ਅਸੀਂ ਖੜ੍ਹੇ ਹਾਂ ਜੀ Bunga sarbloh, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਪਹਿਲੀ ਵਾਰ ਨੰਦੇੜ ਦੀ ਧਰਤੀ ਤੇ ਆਏ ਤਾਂ ਇਸ ਜਗ੍ਹਾ ਤੇ ਆ ਕੇ 2200 ਘੋੜਸਵਾਰਾਂ ਦੇ ਨਾਲ ਆਪਣਾ ਟਿਕਾਣਾ ਕੀਤਾ ਜੀ। ਇਸੇ ਜਗ੍ਹਾ ਤੇ ਜਿਹੜਾ ਸਰਬਲੋਹ ਗ੍ਰੰਥ ਲਿਖਦੇ ਆ ਰਹੇ ਸੀ, ਉਸ ਗ੍ਰੰਥ ਨੂੰ ਇਸ ਜਗ੍ਹਾ ਦੇ ਉੱਤੇ ਸੰਪੂਰਨ ਕੀਤਾ ਗਿਆ ਜੀ।
ਪਾਣੀ ਦੀ ਛਾਉਣੀ ਦੇ ਵਿੱਚ ਕਿੱਲਤ ਨੂੰ ਹੁੰਦਿਆਂ ਹੋਇਆਂ ਵੇਖ ਕੇ ਉਹਨਾਂ ਨੇ ਇਹ ਬਾਉੜੀ ਦੀ ਸੇਵਾ ਕਰਾਈ।
ਨਿਹੰਗ ਸਿੰਘਾਂ ਦਾ ਬੁੰਗਾ 1918।
ਸਤਿਗੁਰ ਸਾਹਿਬ ਦੇ ਘੋੜੇ ਦੇ ਇੱਥੇ ਬੰਨ੍ਹਣ ਕਾਰਨ ਕਿੱਲਾ ਸਾਹਿਬ ਇਮਲੀ ਦਾ ਰੁੱਖ ਹੋਇਆ ਕਰਦਾ ਸੀ। ਇਹ ਬਹੁਤ ਵੱਡਾ ਤੇ ਵਿਸ਼ਾਲ ਰੁੱਖ ਸੀ। ਦਾਸ ਨੇ ਦਰਸ਼ਨ ਕੀਤੇ ਆ ਇਹਦੇ। ਇਹ ਰੁੱਖ ਆਪਣੇ ਆਪ ਦੁਪਹਿਰੇ 12 ਵਜੇ ਇਹਨੇ ਚਾਲਾ ਮਾਰਤਾ।
ਬਿਲਕੁਲ ਹੀ ਇਹ ਅਸਥਾਨ ਜਿਹੜਾ ਹੈ ਉਹ ਗੁਰਦੁਆਰਾ ਨਗੀਨਾ ਘਾਟ ਦੇ ਸਾਹਮਣੇ ਹੈ ਜੀ, ਤੇ ਪਿੱਛੋਂ ਗੁਰਦੁਆਰਾ ਲੰਗਰ ਸਾਹਿਬ ਦੀ ਬੈਕ ਸਾਈਡ ਦੇ ਉੱਤੇ ਜਿੱਦਾਂ ਹੀ ਆਪਾਂ ਇਸ ਸਥਾਨ ਦੇ ਐਂਟਰ ਹੁੰਨੇ ਆ ਜੀ, ਤੇ ਅੰਦਰ ਵੜਦਿਆਂ ਨੂੰ ਇੱਕ ਬੁੰਗਾ ਨਿਹੰਗ ਸਿੰਘਾਂ ਉਹ ਵੀ ਮੌਜੂਦ ਹੈ ਜੀ। ਨਿਹੰਗ ਸਿੰਘਾਂ ਦਾ ਬੁੰਗਾ 1918, ਇਹ ਹੈਦਰਾਬਾਦ ਦੇ ਜੋ ਨਿਜ਼ਾਮ ਵੱਲੋਂ ਪਹਿਲਾਂ ਬਣਾਈ ਗਈ ਸੀ ਇਹ ਇਮਾਰਤ। ਇੱਥੇ ਪੱਥਰ ਦੇ ਉੱਤੇ ਨਿਹੰਗ ਸਿੰਘਾਂ ਬੁੰਗਾ 1918 ਡੇਟ ਇਹਦੀ ਲਿਖੀ ਹੋਈ ਹੈ, ਜਿਹੜਾ ਇਹ ਪੁਰਾਣਾ ਬੁੰਗਾ ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਪਰ ਜਦੋਂ ਅਸੀਂ ਪਿਛੋਕੜ ਇਤਿਹਾਸ ਵੱਲ ਜਾਂਦੇ ਹਾਂ ਜੀ, ਤਾਂ ਇਸ ਜਗ੍ਹਾ ਤੇ ਦੱਸਦੇ ਨੇ ਜੀ ਪੁਰਾਤਨ ਸਿੰਘ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਪਹਿਲੀ ਵਾਰ ਨੰਦੇੜ ਦੀ ਧਰਤੀ ਤੇ ਆਏ ਤਾਂ ਇਸ ਜਗ੍ਹਾ ਤੇ ਆ ਕੇ 2200 ਘੋੜਸਵਾਰਾਂ ਦੇ ਨਾਲ ਆਪਣਾ ਟਿਕਾਣਾ ਕੀਤਾ ਜੀ। ਇਸੇ ਜਗ੍ਹਾ ਤੇ ਜਿਹੜਾ ਸਰਬਲੋਹ ਗ੍ਰੰਥ ਲਿਖਦੇ ਆ ਰਹੇ ਸੀ, ਉਸ ਗ੍ਰੰਥ ਨੂੰ ਇਸ ਜਗ੍ਹਾ ਦੇ ਉੱਤੇ ਸੰਪੂਰਨ ਕੀਤਾ ਗਿਆ ਜੀ। ਅੱਜ ਇੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਜੀ।
ਇਹ ਬਾਉੜੀ ਬਲਵੰਤ ਕੌਰ ਰਾੜਾ ਸਾਹਿਬ ਤੋਂ ਗਿਆਨ ਸਿੰਘ ਦੀ ਵੱਡੀ ਭੈਣ ਨੇ ਸੇਵਾ ਕਰਵਾਈ ਆ। ਪਾਣੀ ਦੀ ਛਾਉਣੀ ਦੇ ਵਿੱਚ ਕਿੱਲਤ ਨੂੰ ਹੁੰਦਿਆਂ ਹੋਇਆਂ ਵੇਖ ਕੇ ਉਹਨਾਂ ਨੇ ਇਹ ਬਾਉੜੀ ਦੀ ਸੇਵਾ ਕਰਾਈ। ਉਹ ਨਿਸ਼ਾਨ ਸਾਹਿਬ ਮਹਾਰਾਜ ਦੇ, ਸਤਿਗੁਰ ਸਾਹਿਬ ਦੇ ਘੋੜੇ ਦੇ ਇੱਥੇ ਬੰਨ੍ਹਣ ਕਾਰਨ ਕਿੱਲਾ ਸਾਹਿਬ ਇਮਲੀ ਦਾ ਰੁੱਖ ਹੋਇਆ ਕਰਦਾ ਸੀ। ਇਹ ਬਹੁਤ ਵੱਡਾ ਤੇ ਵਿਸ਼ਾਲ ਰੁੱਖ ਸੀ। ਦਾਸ ਨੇ ਦਰਸ਼ਨ ਕੀਤੇ ਆ ਇਹਦੇ। ਬਾਬਾ ਸੰਤੋਖ ਸਿੰਘ ਜੀ ਤੀਰਾਂ ਵਾਲੇ ਦੇ ਟਾਈਮ ਇਹ ਰੁੱਖ ਆਪਣੇ ਆਪ ਦੁਪਹਿਰੇ 12 ਵਜੇ ਇਹਨੇ ਚਾਲਾ ਮਾਰਤਾ। ਕੋਈ ਹਵਾ ਨਹੀਂ, ਕੋਈ ਹਨੇਰੀ ਨਹੀਂ ਸੀ, ਸਾਰਾ ਡਿੱਗਣ ਕਾਰਨ ਮੁੜ ਕੇ ਸਿੰਘਾਂ ਨੇ ਸਾਰਿਆਂ ਨੇ ਗੁਰਮਤਾ ਕੀਤਾ ਵੀ ਆਪਾਂ ਇਹਦੀ ਯਾਦਗਾਰ ਵਿੱਚ ਛੋਟਾ ਜਿਹਾ ਇੱਕ ਨਿਸ਼ਾਨ ਸਾਹਿਬ ਲਾ ਦਈਏ।
ਇਸ ਪਾਸੇ ਨਵੀਂ ਬਿਲਡਿੰਗ ਬਣੀ ਹੋਈ ਹੈ, ਇੱਧਰ ਪੁਰਾਣੀ ਬਿਲਡਿੰਗ ਬਣੀ ਹੋਈ ਹੈ। ਨਿਹੰਗ ਸਿੰਘਾਂ ਦੀ ਛਾਉਣੀ ਇੱਥੇ ਮੌਜੂਦ ਹੈ ਜੀ। ਘੋੜੇ ਰੱਖੇ ਹੋਏ ਨੇ, ਸੇਵਾਵਾਂ ਕਰਦੇ ਨੇ ਜੀ ਇੱਥੇ। ਉਸ ਸਮੇਂ ਤੋਂ ਨਿਹੰਗ ਸਿੰਘ ਅੱਜ ਮੌਜੂਦ ਨੇ ਜੀ। ਨਿਹੰਗ ਸਿੰਘਾਂ ਦੀ ਛਾਉਣੀ ਬਣੀ ਹੋਈ ਹੈ ਜੀ। ਤੇ ਜਿਹੜੀ ਆ ਪਿੱਛੇ ਬਿਲਡਿੰਗ ਦੇਖ ਰਹੇ ਹੋ ਜੀ ਆਪ ਜੀ, ਇਹ ਨਿਜ਼ਾਮ ਦੀ ਬਿਲਡਿੰਗ ਬਣਾਈ ਹੋਈ ਹੈ ਜੀ। ਇਹ ਵੀ ਪੁਰਾਤਨ ਬਿਲਡਿੰਗ ਹੈ ਜੀ, ਜੋ ਕਿ ਹੁਣ ਇੱਥੇ ਸਮਾਨ ਵਗੈਰਾ ਰੱਖਿਆ ਹੋਇਆ ਜੀ। ਪਿੱਛੇ ਸ਼ੈੱਡ ਪਿਆ ਹੋਇਆ ਜੀ।
ਜਿੱਥੇ ਆਪ ਜੀ ਹਜੂਰ ਸਾਹਿਬ ਸੱਚਖੰਡ ਆਉਂਦੇ ਹੋ ਜੀ, ਬੜੇ ਐਸੇ ਸਥਾਨ ਨੇ ਜਿਹੜੇ ਸਥਾਨਾਂ ਬਾਰੇ ਸੰਗਤ ਨੂੰ ਬਹੁਤ ਜ਼ਿਆਦਾ ਨਹੀਂ ਪਤਾ ਏ, ਪਰ ਖੋਜ ਵਿਚਾਰ ਚੈਨਲ ਦੇ ਰਾਹੀਂ ਆਪ ਜੀ ਨੂੰ ਹਮੇਸ਼ਾ ਜਿੱਥੇ ਵੀ ਜਾਂਦੇ ਆ ਜੀ, ਉੱਥੇ ਕੁਝ ਉਹਨਾਂ ਸਥਾਨਾਂ ਬਾਰੇ ਜਾਣਕਾਰੀ ਦਈਦੀ ਹੈ ਜਿਨ੍ਹਾਂ ਬਾਰੇ ਸੰਗਤ ਨੂੰ ਆਮ ਕਰਕੇ ਨਹੀਂ ਪਤਾ ਜੀ। ਹੋਰ ਵੀ ਇਸ ਸਥਾਨਾਂ ਦੇ ਨੇੜੇ ਤੇੜੇ ਦੀ ਜਾਣਕਾਰੀ ਅਸੀਂ ਦੇ ਰਹੇ ਹਾਂ ਜੀ। ਫਿਲਹਾਲ ਆਪ ਜੀ ਦਰਸ਼ਨ ਕਰ ਰਹੇ ਹੋ ਜੀ Bunga sarbloh। ਬੁੰਗਾ ਤਾਂ ਨਹੀਂ ਇੱਥੇ ਮੌਜੂਦ ਹੈ, ਪਰ ਇਹ ਜਗ੍ਹਾ ਦਾ ਨਾਮ ਹੈ ਜੀ Bunga sarbloh, ਜਿਸ ਜਗ੍ਹਾ ਤੇ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਸਰਬਲੋਹ ਗ੍ਰੰਥ ਸੰਪੂਰਨ ਕੀਤਾ, ਜੋ ਅੱਜ ਵੀ ਸੱਚਖੰਡ ਹਜੂਰ ਸਾਹਿਬ ਵਿਖੇ ਅੱਜ ਪ੍ਰਕਾਸ਼ ਕੀਤੇ ਜਾਂਦੇ ਨੇ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ khoji। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।